ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Maharashtra ਦੇ ਜ਼ਿਲ੍ਹਾ ਪਰਭਣੀ ਦੇ ਇੱਕ ਪਿੰਡ ਉਖਲਾਦ ਦੇ ਵਿੱਚ ਜਿਹੜੀ ਘਟਨਾ ਵਾਪਰੀ ਹੈ, ਇਹ ਬੇਹੱਦ ਮੰਦਭਾਗੀ ਘਟਨਾ ਹੈ। ਤਿੰਨ ਸਿੱਖ ਬੱਚਿਆਂ ਨੂੰ ਭੀੜ ਵੱਲੋਂ ਬੜੀ ਬੁਰੀ ਤਰ੍ਹਾਂ ਬੇਰਹਿਮੀ ਦੇ ਨਾਲ ਕੁੱਟਿਆ ਜਾਂਦਾ ਹੈ ਤੇ ਉਹਨਾਂ ਦੇ ਵਿੱਚੋਂ ਇੱਕ ਬੱਚੇ ਦੀ ਜਿਹੜੀ ਹੈ ਉਹ ਮੌਤ ਹੋ ਗਈ। ਇੱਕ ਬੱਚਾ ਬੜੀ ਗੰਭੀਰ ਸਥਿਤੀ ਦੇ ਵਿੱਚ ਹੈ, ਜਿਹਨੂੰ ਨਾਂਦੇੜ ਸਾਹਿਬ, ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੇ ਇੱਕ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਮੈਂ ਸਮਝਦਾ ਕਿ ਭਾਰਤ ਦੇ ਵਿੱਚ ਘੱਟ ਗਿਣਤੀਆਂ ਦੇ ਉੱਤੇ ਇਹ ਹਮਲੇ ਬੜੀ ਚਿੰਤਾਜਨਕ ਹੈ। ਜਿਹੜੀ ਨਾਂਦੇੜ ਸਾਹਿਬ ਤੋਂ ਜਾਣਕਾਰੀ ਪ੍ਰਾਪਤ ਹੋਈ ਹੈ, ਉਸ ਮੁਤਾਬਕ ਕਿ ਇਹ ਜਿਹੜੇ ਲੜਕੇ ਸੀ, ਬੱਚੇ ਸੀ, ਇਹਨਾਂ ਦੇ ਪਰਿਵਾਰ ਸੀ, ਇਹ ਸੂਰ ਪਾਲਣ ਦਾ ਕੰਮ ਜਿਹੜਾ ਉਹ ਕਰਦੇ ਸੀ, ਕਿਉਂਕਿ ਉਸ ਇਲਾਕੇ ਦੇ ਵਿੱਚ ਬਹੁਤ ਸਾਰੇ ਸਿਕਲੀਗਰ ਸਿੱਖ ਪਰਿਵਾਰ ਜਿਹੜੇ ਆ, ਉਹ ਸੂਰ ਪਾਲਣ ਦਾ ਧੰਦਾ ਕਰਦੇ ਆ। ਤੇ ਸੂਰ ਇੱਕ ਪਿੰਡ ਦੇ ਵਿੱਚ ਚਲੇ ਜਾਂਦੇ ਆ, ਜਾਨਵਰ ਹੈ, ਕਿਤੇ ਵੀ ਜਾ ਸਕਦਾ ਹੈ। ਤੇ ਉਹ ਪਿੰਡ ਜਿਹੜਾ ਹੈ ਉਹ ਮੁਸਲਮਾਨ ਭਾਈਚਾਰੇ ਦਾ ਹੈ, ਜਿਹੜੇ ਸੂਰ ਨੂੰ ਚੰਗਾ ਨਹੀਂ ਸਮਝਦੇ। ਤੇ ਉੱਥੋਂ ਹੀ ਇਹਨਾਂ ਦੀ ਜਿਹੜੀ ਤਕਰਾਰਬਾਜ਼ੀ ਹੋਈ ਤੇ ਤਕਰਾਰਬਾਜ਼ੀ ਦੇ ਦੌਰਾਨ ਉਹਨਾਂ ਨੇ ਇਹਨਾਂ ਤਿੰਨ ਬੱਚਿਆਂ ਨੂੰ ਬੜੀ ਬੁਰੀ ਤਰ੍ਹਾਂ ਬੇਰਹਿਮੀ ਦੇ ਨਾਲ ਹੀ ਜਿਹੜਾ ਉਹ ਕਤਲ ਕੀਤਾ। ਭਾਰਤ ਸਰਕਾਰ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਭਾਰਤ ਦੇ ਅੰਦਰ ਜਿਹੜੀਆਂ ਘੱਟ ਗਿਣਤੀ ਕੌਮਾਂ ਨੇ, ਖਾਸ ਤੌਰ ਤੇ ਅਸੀਂ ਸਿੱਖ, ਕਿਉਂਕਿ ਮਿਨੋਰਟੀ ਜਿਹੜੀ ਹੈ ਉਹ ਮੰਨੀ ਜਾਂਦੀ ਹੈ ਜਿਹੜੀ ਕੁੱਲ ਪ੍ਰਤੀਸ਼ਤ ਦਾ 2% ਹੋਵੇ, ਤੇ ਉਸ ਹਿਸਾਬ ਦੇ ਨਾਲ ਸਿੱਖ ਜਿਹੜੇ ਨੇ ਭਾਰਤ ਦੇ ਅੰਦਰ ਮਿਨੋਰਟੀ ਹੈ, ਘੱਟ ਗਿਣਤੀ ਹੈ। ਘੱਟ ਗਿਣਤੀਆਂ ਦੇ ਹੱਕਾਂ ਦੀ, ਘੱਟ ਗਿਣਤੀਆਂ ਦੇ ਹਕੂਕਾਂ ਦੀ ਰਾਖੀ, ਜਾਨ ਮਾਲ ਦੀ ਰਾਖੀ ਇਹ ਸਰਕਾਰ ਦਾ ਫਰਜ਼ ਹੈ। ਸਰਕਾਰ Maharashtra ਦੀ ਜਿਹੜੀ ਹੈ, ਅਸੀਂ ਉਹਨੂੰ ਵੀ ਇਹ ਅਪੀਲ ਕਰਨਾ ਚਾਹੁੰਦੇ ਹਾਂ ਕਿ ਜਿਹੜੇ ਵੀ ਇਹ ਲੋਕ ਸੀ ਘਟੀਆ ਕਿਸਮ ਦੀ, ਜਿਨ੍ਹਾਂ ਨੇ ਹਰਕਤ ਕੀਤੀ ਹੈ, ਬੱਚੇ ਨੂੰ ਜਿਹੜਾ ਕੁੱਟ-ਕੁੱਟ ਕੇ, ਕੁੱਟ-ਕੁੱਟ ਕੇ ਬੜੀ ਬੇਰਹਿਮੀ ਦੇ ਨਾਲ ਕਤਲ ਕੀਤਾ ਹੈ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ, ਸਖਤ ਤੋਂ ਸਖਤ ਕਾਰਵਾਈ ਜਿਹੜੀ ਉਹ ਕੀਤੀ ਜਾਣੀ ਚਾਹੀਦੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵਫਦ ਭੇਜਣਾ ਚਾਹੀਦਾ ਫੌਰੀ ਤੌਰ ਦੇ ਉੱਤੇ, ਤਾਂ ਜੋ ਉੱਥੇ ਜਾ ਕੇ ਸਾਰੇ ਮਸਲੇ ਦੀ ਜਿਹੜੀ ਹੈ ਗੰਭੀਰਤਾ ਦੇ ਨਾਲ ਜਾਂਚ ਕਰੇ ਤੇ ਜਿਹੜੇ ਪੀੜਤ ਪਰਿਵਾਰ ਹੈ ਉਹਨਾਂ ਦੀ ਸਹਾਇਤਾ ਦੇ ਲਈ ਵੀ ਕੋਈ ਯੋਗਦਾਨ ਪਾਵੇ। ਬੇਹੱਦ ਮੰਦਭਾਗੀ ਘਟਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।